ਹੁਣ ਜਦੋਂ ਵੀ YouTube ਤੇ ਕੋਈ ਨਵੀਂ ਵੀਡੀਓ ਬਣਾਉਣੀ ਹੁੰਦੀ ਹੈ ਤੇ ਤੁਸੀਂ ਕੋਈ ਨਾ ਕੋਈ ਆਈਡੀਆ ਲੱਭਦੇ ਇੰਟਰਨੈਟ ਤੇ ਸਰਚ ਕਰਨੀ ਸ਼ੁਰੂ ਕਰਦੇ। ਕਈ ਵਾਰ ਤੁਹਾਡੇ ਦਿਮਾਗ 'ਚ ਕੇਸ ਕੋਈ ਹੋਰ ਹੁੰਦਾ ਵਾ, ਪਰ ਇੱਦਾਂ ਅਚਾਨਕ ਕਈ ਵਾਰ ਕੁਛ ਇੱਦਾਂ ਦੀਆਂ ਕਹਾਣੀਆਂ ਸਾਹਮਣੇ ਆ ਜਾਂਦੀਆਂ ਵਾ ਜਿਨ੍ਹਾਂ ਬਾਰੇ ਗੱਲ ਕਰਨੀ ਜ਼ਰੂਰੀ ਬਣ ਜਾਂਦੀ ਆ। ਤੇ ਅੱਜ ਦੀ ਸਟੋਰੀ ਵੀ ਐਗਜ਼ੈਕਟਲੀ ਇੱਦਾਂ ਹੀ ਅਚਾਨਕ ਮੇਰੇ ਸਾਹਮਣੇ ਆਈ ਤੇ ਇਹ ਸਟੋਰੀ ਹੈਗੀ ਆ 13 ਸਾਲ ਦੇ ਮੁੰਡੇ Vijay Singh ਦੀ, ਜੋ ਇੰਗਲੈਂਡ ਦੇ ਸ਼ਹਿਰ ਮੈਨਚੈਸਟਰ ਵਿੱਚ ਆਪਣੇ ਪੇਰੈਂਟਸ ਦੇ ਨਾਲ ਰਹਿੰਦਾ ਸੀ। ਤੇ ਜੋ Vijay Singh ਨਾਲ ਹੋਇਆ ਉਸ ਟਾਈਮ ਤੇ, ਉਹ ਅੱਜ ਵੀ ਬਹੁਤ ਸਕੂਲ ਜਾਣ ਵਾਲੇ ਜਿਹੜੇ ਇਮੀਗ੍ਰੈਂਟ ਸਟੂਡੈਂਟ ਆ, ਖਾਸ ਕਰਕੇ ਜੋ ਸਰਦਾਰ ਆ, ਸਿਰ ਤੇ ਪਟਕਾ ਬੰਨ੍ਹ ਕੇ ਜਾਂਦੇ ਆ, ਉਹਨਾਂ ਨੂੰ ਅੱਜ ਵੀ ਉੱਦਾਂ ਦੇ ਹਾਲਾਤ ਫੇਸ ਕਰਨੇ ਪੈਂਦੇ ਆ। ਤੇ ਇਸ ਸਟੋਰੀ ਦੇ ਥਰੂ ਆਪਾਂ ਉਸੇ ਮੁੱਦੇ ਨੂੰ ਅੱਜ ਹਾਈਲਾਈਟ ਕਰਾਂਗੇ। ਇਹ ਗੱਲ ਆ ਅਕਤੂਬਰ 1996 ਦੀ ਤੇ ਸ਼ਨੀਵਾਰ ਨੂੰ ਰਾਤ ਨੂੰ 9:30 ਦਾ ਟਾਈਮ ਹੁੰਦਾ ਵਾ ਤੇ ਹਰਦੇਵ ਕੌਰ ਆਪਣੇ ਪਰਿਵਾਰ ਨਾਲ ਕਿਸੇ ਪਾਰਟੀ ਤੋਂ ਘਰੇ ਵਾਪਸ ਆਉਂਦੀ ਆ। ਇਹਨਾਂ ਦਾ ਘਰ ਹੁੰਦਾ ਆ ਫਰਸਵੁੱਡ ਮੈਨਚੈਸਟਰ ਦੇ ਵਿੱਚ। ਹੁਣ ਸਾਰਾ ਪਰਿਵਾਰ ਜਦੋਂ ਪਾਰਟੀ ਤੇ ਜਾਂਦਾ ਵਾ ਤੇ ਇਹਨਾਂ ਦਾ 13 ਸਾਲ ਦਾ ਮੁੰਡਾ Vijay Singh ਉਹ ਘਰ ਵਿੱਚ ਹੀ ਹੁੰਦਾ ਆ। ਕੁਝ ਦਿਨਾਂ ਬਾਅਦ ਉਹਦਾ ਸਕੂਲ ਵਿੱਚ ਪੇਪਰ ਹੋਣ ਵਾਲਾ ਸੀ, ਜਿਸ ਕਰਕੇ ਉਹ ਕਹਿੰਦਾ ਸੀ ਕਿ ਉਹਨੇ ਘਰੇ ਰਹਿ ਕੇ ਪੜ੍ਹਾਈ ਕਰਨੀ ਆ, ਜਿਸ ਕਰਕੇ ਉਹ ਪਾਰਟੀ ਤੇ ਆਪਣੇ ਪਰਿਵਾਰ ਦੇ ਨਾਲ ਨਹੀਂ ਜਾਂਦਾ। ਹੁਣ ਜਦੋਂ ਸ਼ਨੀਵਾਰ ਰਾਤ ਨੂੰ 9:30 ਵਜੇ ਪਰਿਵਾਰ ਪਾਰਟੀ ਤੋਂ ਘਰੇ ਆਉਂਦਾ ਆ ਤੇ ਉਹ ਵੇਖਦੇ ਆ ਕਿ ਘਰ ਵਿੱਚ ਸਾਰੀਆਂ ਲਾਈਟਾਂ ਬੁਝੀਆਂ ਹੁੰਦੀਆਂ। ਆਮ ਤੌਰ ਤੇ ਲਿਵਿੰਗ ਰੂਮ ਦੀ ਲਾਈਟ ਜਿਹੜੀ ਉਹ ਹਮੇਸ਼ਾ ਜਗਦੀ ਹੁੰਦੀ ਸੀ। ਹੁਣ ਜਦੋਂ ਹਰਦੇਵ ਕੌਰ ਘਰ ਵਿੱਚ ਵੜਦੀ ਆ ਤੇ ਲਿਵਿੰਗ ਰੂਮ the light on ਕਰਦੀ ਆ, ਉਹਨੂੰ ਘਰ ਵਿੱਚ ਕੋਈ ਵੀ ਹਲਚਲ ਵਿਖਾਈ ਨਹੀਂ ਦਿੰਦੀ ਤੇ ਨਾ ਹੀ ਵਿਜੇ ਕਿਤੇ ਨਜ਼ਰ ਆਉਂਦਾ ਸੀ। ਉਹ ਥੋੜ੍ਹੀ ਗਾਂਹ ਵੱਧਦੀ ਆ ਤੇ ਪੌੜੀਆਂ ਵੱਲ ਜਾਂਦੀ ਆ ਤੇ ਪੌੜੀਆਂ ਤੇ ਉਹ ਵੇਖਦੀ ਆ ਕਿ ਉਹਦਾ ਮੁੰਡਾ Vijay Singh ਪੌੜੀਆਂ ਤੇ ਬੈਠਾ ਹੁੰਦਾ ਵਾ ਤੇ ਉਹਦਾ ਸਿਰ ਜਿਹੜਾ ਵਾ ਉਹ ਰੇਲਿੰਗ ਨਾਲ ਰੈਸਟ ਕਰਦਾ ਸੀ। Vijay Singh ਦੇ ਗਲ ਵਿੱਚ ਇੱਕ ਸਿਲਕ ਦੀ ਚੁੰਨੀ ਲਪੇਟੀ ਹੁੰਦੀ ਆ ਤੇ ਇਸੇ ਚੁੰਨੀ ਦੀ ਦੂਜੀ ਸਾਈਡ ਬੰਨ੍ਹੀ ਗਈ ਹੁੰਦੀ ਆ ਪੌੜੀ ਦੀ ਰੇਲਿੰਗ ਦੇ ਨਾਲ। ਹਰਦੇਵ ਕੌਰ ਭੱਜ ਕੇ Vijay Singh ਦੇ ਕੋਲ ਜਾਂਦੀ ਆ ਤੇ ਉਹ ਵੇਖਦੀ ਆ ਕਿ Vijay Singh ਨੇ ਆਪਣੇ ਆਪ ਨੂੰ ਫਾਹਾ ਲਾ ਕੇ ਆਤਮ ਹੱਤਿਆ ਕਰ ਲਈ ਹੁੰਦੀ ਆ। ਉਸ ਟਾਈਮ ਤੇ ਉਹਦੀ ਉਮਰ ਹੈਗੀ ਸੀ ਸਿਰਫ 13 ਸਾਲ। ਪਰਿਵਾਰਕ ਮੈਂਬਰ ਸਾਰੇ ਉਹਦੇ ਦੁਆਲੇ ਹੋ ਜਾਂਦੇ ਆ ਤੇ ਉਹਨੂੰ ਰਿਸੈਸਿਟੇਟ ਕਰਨ ਦੀ ਕੋਸ਼ਿਸ਼ ਕਰਦੇ ਆ ਤੇ ਉਸੇ ਵੇਲੇ ਐਂਬੂਲੈਂਸ ਨੂੰ ਵੀ ਕਾਲ ਕੀਤੀ ਜਾਂਦੀ ਆ ਤੇ ਐਂਬੂਲੈਂਸ ਵੀ ਕੁਛ ਹੀ ਮਿੰਟਾਂ ਵਿੱਚ ਉੱਥੇ ਪਹੁੰਚ ਜਾਂਦੀ ਆ, ਪਰ ਉਸ ਟਾਈਮ ਤੱਕ ਬਹੁਤ ਦੇਰ ਹੋ ਚੁੱਕੀ ਸੀ ਤੇ 13 ਸਾਲਾਂ ਦਾ Vijay Singh ਇਸ ਦੁਨੀਆ ਤੋਂ ਜਾ ਚੁੱਕਾ ਸੀ। ਹੁਣ ਜੇ ਅੱਜ ਦੇ ਟਾਈਮ ਤੇ ਵੀ ਡਾਟਾ ਵੇਖਿਆ ਜਾਵੇ ਤੇ ਜਿਹੜੇ ਬੱਚੇ 15 ਸਾਲ ਤੋਂ ਘੱਟ ਹੁੰਦੇ ਆ, ਉਹਨਾਂ ਵਿੱਚ ਆਤਮ ਹੱਤਿਆ ਦੇ ਕੇਸ ਬਹੁਤ ਜ਼ਿਆਦਾ ਘੱਟ ਆਉਂਦੇ ਆ। ਜੇ ਤੁਸੀਂ ਕਦੀ ਡਾਟਾ ਵੇਖੋਗੇ ਤੇ ਉਹਦੇ ਵਿੱਚ 14 ਤੋਂ 18 ਸਾਲ ਦੇ ਬੱਚੇ ਇਹ ਪਹਿਲੀ ਕੈਟਾਗਰੀ ਹੁੰਦੀ ਹੈ ਜਿਸ 'ਚ ਸਭ ਤੋਂ ਘੱਟ ਉਮਰ ਦੇ ਬੱਚਿਆਂ ਵੱਲੋਂ ਆਤਮ ਹੱਤਿਆ ਕੀਤੇ ਜਾਣ ਦੇ ਕੇਸ ਵੇਖੇ ਜਾਂਦੇ ਆ। ਉਸ ਹਿਸਾਬ ਨਾਲ 1996 ਵਿੱਚ ਇੱਕ 13 ਸਾਲ ਦੇ ਮੁੰਡੇ ਵੱਲੋਂ ਆਤਮ ਹੱਤਿਆ ਕੀਤੇ ਜਾਣਾ ਆਪਾਂ ਇੱਕ ਰੇਅਰ ਕੇਸ ਕਹਿ ਸਕਦੇ ਹਾਂ। ਮਤਲਬ ਕਿ ਕਿਹੜੀ ਇੱਦਾਂ ਦੀ ਚੀਜ਼ ਸੀ ਜੋ 13 ਸਾਲ ਦੀ ਇੰਨੀ ਛੋਟੀ ਉਮਰ ਦੇ ਵਿੱਚ ਵੀ ਇੱਕ ਬੱਚੇ ਨੂੰ ਇੰਨਾ ਪੁਸ਼ ਕਰ ਸਕਦੀ ਆ ਕਿ ਉਹ ਆਪਣੀ ਜਾਨ ਆਪ ਲੈ ਲਵੇ। 13 ਸਾਲ ਦਾ Vijay Singh Stratford High School ਦਾ ਸਟੂਡੈਂਟ ਹੁੰਦਾ ਆ। ਟੀਚਰਾਂ ਵੱਲੋਂ ਤੇ ਘਰਦਿਆਂ ਵੱਲੋਂ ਉਹਨੂੰ ਇੱਕ ਬਹੁਤ ਹੀ ਬ੍ਰਾਈਟ ਸਟੂਡੈਂਟ ਦੱਸਿਆ ਜਾਂਦਾ ਵਾ ਤੇ ਉਹਦੀ ਬੋਲਬਾਣੀ ਵੀ ਇੱਦਾਂ ਦੀ ਸੀ ਕਿ ਉਹ ਆਪਣੀ ਉਮਰ ਤੋਂ ਕਿਤੇ ਜ਼ਿਆਦਾ ਮੈਚਿਓਰ ਨਜ਼ਰ ਆਉਂਦਾ ਸੀ। ਪੜ੍ਹਾਈ ਦੇ ਨਾਲ ਨਾਲ ਉਹਨੂੰ ਖੇਡਾਂ ਦਾ ਵੀ ਸ਼ੌਂਕ ਸੀ ਤੇ ਫੁੱਟਬਾਲ ਉਹਦੀ ਫੇਵਰੇਟ ਗੇਮ ਹੁੰਦੀ ਆ ਤੇ ਉਹਦੀ ਮਾਂ ਦੱਸਦੀ ਆ ਕਿ ਉਹ UK ਦੇ ਵਿੱਚ ਪਹਿਲਾ ਇੰਡੀਅਨ ਹੈਰੀਟੇਜ ਵਾਲਾ ਫੁੱਟਬਾਲਰ ਬਣਨ ਦੀ ਵੀ ਚਾਹ ਰੱਖਦਾ ਸੀ। ਪਰ ਬਾਕੀ ਬੱਚਿਆਂ ਵਰਗਾ ਹੀ ਨਜ਼ਰ ਆਉਣ ਵਾਲਾ Vijay Singh ਉਹਦੇ ਅੰਦਰ ਹੀ ਅੰਦਰ ਕੁਝ ਚੱਲਦਾ ਸੀ ਤੇ ਉਹਦੀ ਮਾਂ ਹਰਦੇਵ ਕੌਰ ਵੱਲੋਂ ਇਹ ਬਿਆਨ ਦਿੱਤਾ ਜਾਂਦਾ ਵਾ ਕਿ ਉਹਦੇ ਅੰਦਰ ਜੋ ਕੁਝ ਵੀ ਚੱਲਦਾ ਸੀ ਉਹਦੇ ਬਾਰੇ ਉਹ ਘਰ ਵਿੱਚ ਬਹੁਤ ਘੱਟ ਗੱਲ ਕਰਦਾ।
ਤੇ ਉਹ ਕਹਿੰਦੀ ਆ ਕਿ ਉਹ ਕਈ ਵਾਰ ਉਹਨੂੰ ਕੁਝ ਗੱਲਾਂ ਦੱਸਣ ਲਈ ਸ਼ੁਰੂਆਤ ਕਰਦਾ ਸੀ ਗੱਲ ਕਰਨ ਦੀ, ਪਰ ਵਿੱਚੇ ਰੁਕ ਜਾਂਦਾ। ਪਰ ਇੱਥੇ Vijay Singh ਨੇ ਇੱਕ ਫੈਮਿਲੀ ਫਰੈਂਡ ਟੌਮ ਲੂਇਸ ਦੇ ਨਾਲ ਕੁਝ ਇੱਦਾਂ ਦੀਆਂ ਗੱਲਾਂ ਸ਼ੇਅਰ ਕੀਤੀਆਂ ਹੁੰਦੀਆਂ ਵਾ ਜੋ ਉਹਨੇ ਆਪਣੀ ਮਾਂ ਨਾਲ ਵੀ ਨਹੀਂ ਕੀਤੀਆਂ ਹੁੰਦੀਆਂ। Vijay Singh ਟੌਮ ਲੂਇਸ ਨੂੰ ਉਹਦੇ ਨਾਲ ਸਕੂਲ ਵਿੱਚ ਹੋਣ ਵਾਲੀ ਬੁਲਿੰਗ ਬਾਰੇ ਦੱਸਦਾ ਆ, ਕਿਉਂਕਿ Vijay Singh ਨੇ ਸਿਰ ਤੇ ਦਸਤਾਰ ਬੰਨ੍ਹੀ ਹੁੰਦੀ ਸੀ ਤੇ ਉਹ ਜਿਹੜੇ ਸਕੂਲ ਵਿੱਚ ਪੜ੍ਹਦਾ ਸੀ ਉੱਥੇ ਮੈਜੋਰਿਟੀ ਬੱਚੇ ਗੋਰਿਆਂ ਦੇ ਹੁੰਦੇ, ਜਿਸ ਕਰਕੇ ਉਹ ਸਭ ਤੋਂ ਅਲੱਗ ਨਜ਼ਰ ਆਉਂਦਾ। ਤੇ ਜਦੋਂ ਸਕੂਲ ਵਿੱਚ ਕਿਸੇ ਨਾਲ ਬੁਲਿੰਗ ਹੁੰਦੀ ਆ, ਉਹ ਆਮ ਤੌਰ ਤੇ ਇੱਦਾਂ ਦੇ ਬੱਚਿਆਂ ਨਾਲ ਹੁੰਦੀ ਆ ਜੋ ਬਾਕੀਆਂ ਨਾਲੋਂ ਅਲੱਗ ਨਜ਼ਰ ਆਉਂਦੇ ਆ। Vijay Singh ਟੌਮ ਲੂਇਸ ਨੂੰ ਦੱਸਦਾ ਆ ਕਿ ਉਹਨੂੰ ਉਹਦੀ ਦਸਤਾਰ ਦੇ ਕਰਕੇ ਦੂਜੇ ਬੱਚਿਆਂ ਵੱਲੋਂ ਸਕੂਲ ਜਾਂਦੇ ਹੋਏ, ਸਕੂਲ ਤੋਂ ਵਾਪਸ ਆਉਂਦੇ ਹੋਏ ਤੇ ਕਲਾਸਰੂਮ ਦੇ ਵਿੱਚ ਵੀ ਟਾਰਗੇਟ ਕੀਤਾ ਜਾਂਦਾ ਵਾ ਤੇ ਉਹਨੂੰ ਚਿੜਾਇਆ ਜਾਂਦਾ। ਪਰ ਕੀ ਉਹਦੇ ਨਾਲ ਦੂਜੇ ਬੱਚਿਆਂ ਵੱਲੋਂ ਕੁੱਟਮਾਰ ਵੀ ਕੀਤੀ ਜਾਂਦੀ ਸੀ? ਇੱਦਾਂ ਦਾ ਕੋਈ ਵੀ ਸਬੂਤ ਆਨਲਾਈਨ ਇੰਟਰਨੈਟ ਤੇ ਪਈ ਥੋੜ੍ਹੀ ਬਹੁਤ ਜੋ ਵੀ ਇਨਫੋਰਮੇਸ਼ਨ ਹੈਗੀ ਆ ਉਹਦੇ ਵਿੱਚ ਨਹੀਂ ਮਿਲਦਾ। ਪਰ ਕਈ ਵਾਰ ਕੁੱਟਮਾਰ ਨਾਲੋਂ ਜਿਹੜੇ ਮੂੰਹ ਚੋਂ ਨਿਕਲੇ ਸ਼ਬਦ ਆ ਉਹ ਜ਼ਿਆਦਾ ਹਾਨੀਕਾਰਕ ਹੋ ਸਕਦੇ ਆ, ਤੇ ਇਸ ਕੇਸ ਵਿੱਚ ਐਗਜ਼ੈਕਟਲੀ ਇੱਦਾਂ ਹੀ ਹੋਇਆ ਲੱਗਦਾ। ਤੇ ਟੌਮ ਲੂਇਸ ਦੱਸਦਾ ਵਾ ਕਿ Vijay Singh ਨੇ ਉਹਨੂੰ ਇਹ ਗੱਲ ਦੱਸੀ ਕਿ ਉਹਨੂੰ ਸਕੂਲ ਵਿੱਚ ਉਹਦੇ ਪਟਕੇ ਕਰਕੇ ਕਈ ਅਲੱਗ-ਅਲੱਗ ਤਰ੍ਹਾਂ ਦੇ ਨਾਵਾਂ ਨਾਲ ਬੁਲਾਇਆ ਜਾਂਦਾ ਆ, ਤੇ ਇਹ ਗੱਲ ਕਨਫਰਮ ਸੀ ਕਿ ਉਹਦੇ ਨਾਲ ਸਕੂਲ ਵਿੱਚ ਬੁਲਿੰਗ ਹੁੰਦੀ ਸੀ। ਇਹਦੇ ਤੋਂ ਇਲਾਵਾ Vijay Singh ਦੀ ਮੌਤ ਤੋਂ ਬਾਅਦ ਉਹਦੇ ਕਮਰੇ ਵਿੱਚੋਂ ਇੱਕ ਡਾਇਰੀ ਮਿਲਦੀ ਆ ਤੇ ਉਸ ਡਾਇਰੀ ਦੇ ਵਿੱਚ ਉਹਨੇ ਇੱਕ ਇੱਦਾਂ ਦੀ ਪੋਇਮ ਲਿਖੀ ਹੁੰਦੀ ਆ ਜੋ ਸਿੱਧਾ ਇਸ਼ਾਰਾ ਕਰਦੀ ਸੀ Vijay Singh ਦੀ ਦਿਮਾਗੀ ਹਾਲਤ ਦੇ ਉੱਤੇ। ਤੇ ਇਸ ਪੋਇਮ ਦੇ ਵਿੱਚ ਉਹਨੇ ਮੰਡੇ ਤੋਂ ਲੈ ਕੇ ਸੈਟਰਡੇ ਤੱਕ ਇੱਕ ਹਫ਼ਤੇ ਵਿੱਚ ਉਹਦੇ ਨਾਲ ਜੋ ਕੁਝ ਵੀ ਹੋਇਆ ਉਹ ਬਿਆਨ ਕੀਤਾ ਹੁੰਦਾ। ਜਿਵੇਂ ਉਹ ਲਿਖਦਾ ਵਾ ਕਿ ਮੰਡੇ ਨੂੰ ਉਹਦੇ ਪੈਸੇ ਖੋਹੇ ਗਏ, ਮੰਗਲਵਾਰ ਕਹਿੰਦਾ ਵਾ ਕਿ ਉਹਨੂੰ ਅਲੱਗ-ਅਲੱਗ ਨਾਵਾਂ ਨਾਲ ਬੁਲਾਇਆ ਗਿਆ, ਫਿਰ ਉਹ ਬੁੱਧਵਾਰ ਲਿਖਦਾ ਵਾ ਕਿ ਉਹਦੀ ਯੂਨੀਫਾਰਮ ਪਾੜੀ ਗਈ, ਵੀਰਵਾਰ ਕਹਿੰਦਾ ਵਾ ਕਿ ਉਹਦੀ ਸਰੀਰ ਵਿੱਚੋਂ ਖੂਨ ਵਗਣ ਲੱਗ ਪਿਆ, ਤੇ ਉਹ ਕਹਿੰਦਾ ਵਾ ਕਿ ਫਰਾਈਡੇ ਨੂੰ ਇਹਨਾਂ ਸਾਰੀਆਂ ਚੀਜ਼ਾਂ ਦਾ ਐਂਡ ਹੋ ਗਿਆ ਤੇ ਸੈਟਰਡੇ ਨੂੰ ਉਹਨੂੰ ਫਰੀਡਮ ਮਿਲ ਗਈ ਤੇ ਸੈਟਰਡੇ ਨੂੰ ਹੀ ਉਹਨੇ ਆਤਮ ਹੱਤਿਆ ਕੀਤੀ ਹੁੰਦੀ ਆ। ਹੁਣ ਹੋ ਸਕਦਾ ਵਾ ਕਿ ਇਹ ਪੋਇਮ ਦਾ ਮੀਨਿੰਗ ਲਿਟਰਲ ਵੀ ਹੋਵੇ, ਮਤਲਬ ਕਿ ਜਿੱਦਾਂ ਉਹਦੇ ਨਾਲ ਸਕੂਲ ਵਿੱਚ ਹੋਇਆ ਉਹਨੇ ਉੱਦਾਂ ਲਿਖਿਆ, ਜਾਂ ਫਿਰ ਇੱਕ ਮੈਟਾਫਰ ਵੀ ਹੋ ਸਕਦਾ ਵਾ, ਜਿਵੇਂ ਆਮ ਤੌਰ ਤੇ ਕਵਿਤਾਵਾਂ ਵਿੱਚ ਕਿਸੇ ਸਿਚੁਏਸ਼ਨ ਨੂੰ ਡਿਸਕ੍ਰਾਈਬ ਕਰਨ ਲਈ ਸ਼ਬਦ ਵਰਤੇ ਜਾਂਦੇ ਆ। ਹੁਣ ਜਿਸ ਦਿਨ ਵਿਜੇ ਵੱਲੋਂ ਆਤਮ ਹੱਤਿਆ ਕੀਤੀ ਜਾਂਦੀ ਆ ਉਸ ਦਿਨ ਨੂੰ ਡਿਸਕ੍ਰਾਈਬ ਕਰਦਿਆਂ ਉਹਦੀ ਮਾਂ ਹਰਦੇਵ ਕੌਰ ਦੱਸਦੀ ਆ ਕਿ ਉਸੇ ਸ਼ਾਮ ਸਾਰੇ ਪਰਿਵਾਰ ਨੇ ਇੱਕ ਪਾਰਟੀ ਤੇ ਜਾਣਾ ਹੁੰਦਾ ਆ ਤੇ Vijay Singh ਇਸ ਪਾਰਟੀ ਤੇ ਜਾਣ ਤੋਂ ਮਨਾ ਕਰ ਦਿੰਦਾ ਵਾ, ਕਿਉਂਕਿ ਉਹਦਾ ਕਹਿਣਾ ਸੀ ਕਿ ਉਹਨੇ ਘਰ ਵਿੱਚ ਰਹਿ ਕੇ ਪੜ੍ਹਾਈ ਕਰਨੀ ਆ ਤੇ ਉਹਦਾ ਕੁਝ ਸਕੂਲ ਦਾ ਹੋਮਵਰਕ ਵੀ ਪੈਂਡਿੰਗ ਪਿਆ ਆ। ਕੁਛ ਹਫ਼ਤੇ ਪਹਿਲਾਂ ਹੀ ਹਰਦੇਵ ਕੌਰ ਦੀ ਭੈਣ ਦਾ ਵਿਆਹ ਹੁੰਦਾ ਵਾ ਤੇ ਉਸ ਵਿਆਹ ਨੂੰ ਵੇਖਣ ਦੇ ਚੱਕਰ ਵਿੱਚ Vijay Singh ਦਾ ਇੱਕ ਐਗਜ਼ਾਮ ਜਿਹੜਾ ਵਾ ਉਹ ਮਿਸ ਹੋ ਗਿਆ ਹੁੰਦਾ ਤੇ ਇਹੀ ਐਗਜ਼ਾਮ ਉਹਨੇ ਦੁਬਾਰਾ ਦੇਣਾ ਹੁੰਦਾ ਵਾ, ਜਿਸ ਕਰਕੇ ਉਹ ਘਰ ਵਿੱਚ ਪੜ੍ਹਾਈ ਕਰਨੀ ਚਾਹੁੰਦਾ ਸੀ। ਤੇ ਉਹ ਕਹਿੰਦੀ ਆ ਕਿ ਉਹਦੇ ਡਿਮੀਨਰ ਵਿੱਚ ਜਾਂ ਉਹਦੇ ਬਿਹੇਵੀਅਰ ਵਿੱਚ ਕੋਈ ਵੀ ਇੱਦਾਂ ਦੀ ਚੀਜ਼ ਨਹੀਂ ਨਜ਼ਰ ਆਈ ਜੋ ਕੋਈ ਕੰਸਰਨ ਰੇਜ਼ ਕਰੇ ਕਿ ਉਹ ਕੋਈ ਇੱਦਾਂ ਦਾ ਕੰਮ ਕਰਨ ਵਾਲਾ ਆ। ਤੇ ਇੱਦਾਂ ਸਾਰਾ ਪਰਿਵਾਰ ਤਿਆਰ ਹੋ ਕੇ ਉਸ ਸ਼ਨੀਵਾਰ ਨੂੰ ਪਾਰਟੀ ਤੇ ਚਲਾ ਜਾਂਦਾ ਆ ਤੇ ਪਿੱਛੇ ਇਕੱਲਾ ਰਹਿ ਜਾਂਦਾ ਵਾ Vijay Singh. ਹੁਣ ਜਦੋਂ ਇੱਕ ਬੱਚੇ ਨੇ ਆਤਮ ਹੱਤਿਆ ਕੀਤੀ ਤੇ ਉਹਦੇ ਵਿੱਚ ਇਨਵੈਸਟੀਗੇਸ਼ਨ ਹੋਣੀ ਲਾਜ਼ਮੀ ਸੀ, ਤੇ ਸਭ ਤੋਂ ਪਹਿਲਾਂ ਸਵਾਲ ਕੀਤਾ ਜਾਂਦਾ ਆ ਸਕੂਲ ਨੂੰ, ਜਿੱਥੇ ਕਿਹਾ ਜਾਂਦਾ ਵਾ ਕਿ ਉਹਦੇ ਨਾਲ ਬੁਲਿੰਗ ਹੋਈ। ਪਰ ਇੱਥੇ ਸਕੂਲ ਦੀ ਮੈਨੇਜਮੈਂਟ ਦਾ ਜਵਾਬ ਉਹੀ ਹੁੰਦਾ ਵਾ ਜੋ ਆਪਾਂ ਐਕਸਪੈਕਟ ਕਰ ਸਕਦੇ ਹਾਂ। ਉਹਨਾਂ ਵੱਲੋਂ ਇਸ ਬੁਲਿੰਗ ਦਾ ਐਂਗਲ ਸਿਰੇ ਤੋਂ ਖਾਰਿਜ ਕਰ ਦਿੱਤਾ ਜਾਂਦਾ, ਕਿਉਂਕਿ ਆਮ ਤੌਰ ਤੇ ਜੇ ਇੱਦਾਂ ਦਾ ਕੋਈ ਕੇਸ ਸਾਹਮਣੇ ਆਵੇ ਜਿੱਥੇ ਕਿਸੇ ਸਕੂਲ ਵਿੱਚ ਬੁਲਿੰਗ ਕਰਕੇ ਕਿਸੇ ਬੱਚੇ ਨੇ ਆਪਣੇ ਨਾਲ ਇੱਦਾਂ ਕੀਤਾ ਹੋਵੇ, ਉਹਦਾ ਸਕੂਲ ਦੀ ਰੈਪੂਟੇਸ਼ਨ ਤੇ ਬਹੁਤ ਫਰਕ ਪੈਂਦਾ ਆ।
ਪੁਲਿਸ ਵਾਲੇ ਸਕੂਲ ਟੀਚਰਸ ਨੂੰ ਤੇ Vijay Singh ਦੇ ਕਲਾਸਮੇਟਸ ਨੂੰ ਸਾਰਿਆਂ ਨੂੰ ਇੰਟਰਵਿਊ ਕਰਦੇ ਆ ਤੇ ਇੱਥੇ ਟੀਚਰਸ ਦੇ ਨਾਲ ਨਾਲ ਬੱਚਿਆਂ ਦਾ ਵੀ ਇਹੀ ਕਹਿਣਾ ਸੀ ਕਿ Vijay Singh ਨਾਲ ਕੋਈ ਬੁਲਿੰਗ ਨਹੀਂ ਹੁੰਦੀ ਸੀ ਤੇ ਉਹਦੇ ਕਲਾਸਮੇਟਸ ਦਾ ਕਹਿਣਾ ਸੀ ਕਿ Vijay Singh ਬਾਕੀ ਬੱਚਿਆਂ ਨਾਲੋਂ ਫਿਜ਼ੀਕਲੀ ਵੀ ਤਕੜਾ ਸੀ, ਜਿਸ ਕਰਕੇ ਇਹ ਗੱਲ ਹੋ ਹੀ ਨਹੀਂ ਸਕਦੀ ਕਿ ਉਹਦੇ ਨਾਲ ਬੁਲਿੰਗ ਹੁੰਦੀ ਹੋਵੇ। ਹੁਣ ਕਿਉਂਕਿ Vijay Singh ਆਪ ਵੀ ਇੱਕ ਫੁੱਟਬਾਲਰ ਤੇ ਐਥਲੀਟ ਹੁੰਦਾ ਆ, ਉਹਦਾ ਸਕੂਲ ਵਿੱਚ ਪੀਟੀ ਟੀਚਰ ਨਿਕ ਪੈਰੀ ਦੇ ਨਾਲ ਬੜਾ ਵਧੀਆ ਰਿਲੇਸ਼ਨ ਹੁੰਦਾ ਆ। ਨਿਕ ਪੈਰੀ ਦਾ ਕਹਿਣਾ ਸੀ ਕਿ ਉਹਦਾ ਰਿਲੇਸ਼ਨ Vijay Singh ਨਾਲ ਇੰਨਾ ਵਧੀਆ ਸੀ ਕਿ ਜੇ ਕਿਤੇ ਇਦਾਂ ਦੀ ਕੋਈ ਗੱਲ ਹੁੰਦੀ ਵੀ ਜਿੱਥੇ ਉਹਦੇ ਨਾਲ ਬੁਲਿੰਗ ਹੁੰਦੀ ਆ ਤੇ ਇਹ ਗੱਲ ਉਹਨੇ ਪੱਕਾ ਉਹਦੇ ਨਾਲ ਸ਼ੇਅਰ ਕਰਨੀ ਸੀ, ਪਰ ਉਹ ਕਹਿੰਦਾ ਵਾ ਕਿ ਉਹਨੇ ਕਦੀ ਵੀ ਇਦਾਂ ਦੀ ਕੋਈ ਵੀ ਗੱਲ ਉਹਦੇ ਨਾਲ ਸ਼ੇਅਰ ਨਹੀਂ ਕੀਤੀ। ਪਰ ਇੱਥੇ ਹੋ ਸਕਦਾ ਵਾ ਕਿ ਨਿਕ ਪੈਰੀ ਸਕੂਲ ਦੀ ਮੈਨੇਜਮੈਂਟ ਦੇ ਪ੍ਰੈਸ਼ਰ ਹੇਠ ਆ ਕੇ ਇਹ ਬਿਆਨ ਦਿੰਦਾ ਹੋਵੇ। ਫਿਰ ਵਿਜੇ ਵੱਲੋਂ ਉਹਦੀ ਡਾਇਰੀ ਵਿੱਚ ਲਿਖੀ ਗਈ ਪੋਇਮ ਬਾਰੇ ਵੀ ਸਕੂਲ ਨੂੰ ਪੁੱਛਿਆ ਜਾਂਦਾ ਵਾ। ਸਕੂਲ ਦਾ ਜਵਾਬ ਹੁੰਦਾ ਵਾ ਕਿ ਸਕੂਲ ਨੇ ਇੱਕ ਐਂਟੀ ਬੁਲਿੰਗ ਪ੍ਰੋਗਰਾਮ ਜਿਹੜਾ ਵਾ ਉਹ ਰੀਸੈਂਟਲੀ ਸਟਾਰਟ ਕੀਤਾ ਸੀ ਤੇ ਇਸੇ ਪ੍ਰੋਗਰਾਮ ਦੇ ਅੰਡਰ ਸਕੂਲ ਵੱਲੋਂ ਸਾਰੇ ਬੱਚਿਆਂ ਨੂੰ ਬੁਲਿੰਗ ਦੇ ਉੱਤੇ ਇੱਕ ਪੋਇਮ ਲਿਖਣ ਲਈ ਕਿਹਾ ਗਿਆ ਤੇ ਸਕੂਲ ਦਾ ਕਹਿਣਾ ਸੀ ਕਿ ਵਿਜੇ ਨੇ ਇਹ ਪੋਇਮ ਤਾਂ ਲਿਖੀ ਕਿਉਂਕਿ ਸਕੂਲ ਦੇ ਪ੍ਰੋਗਰਾਮ ਦੇ ਹੇਠ ਉਹਨੂੰ ਇਦਾਂ ਕਰਨ ਨੂੰ ਕਿਹਾ ਗਿਆ ਸੀ। ਤੇ ਸਕੂਲ ਦੀ ਮੈਨੇਜਮੈਂਟ ਸਿੱਧਾ ਕਹਿ ਦਿੰਦੀ ਆ ਕਿ ਉਹਨਾਂ ਨੂੰ ਨਹੀਂ ਲੱਗਦਾ ਇਸ ਪੋਇਮ ਦਾ ਵਿਜੇ ਵੱਲੋਂ ਕੀਤੀ ਆਤਮ ਹੱਤਿਆ ਦੇ ਨਾਲ ਕੋਈ ਵੀ ਲਿੰਕ ਹੈਗਾ ਆ। ਪਰ ਵਿਜੇ ਦੀ ਫੈਮਿਲੀ ਦਾ ਮੰਨਣਾ ਵਾ ਕਿ ਜੋ ਕੁਝ ਵੀ ਇਸ ਪੋਇਮ ਵਿੱਚ ਲਿਖਿਆ ਗਿਆ ਸੀ, Vijay Singh ਨੇ ਆਪਣੀ ਮੌਤ ਤੋਂ ਪਹਿਲਾਂ ਐਗਜ਼ੈਕਟਲੀ ਉਦਾਂ ਹੀ ਫੀਲ ਕੀਤਾ ਤੇ ਉਹਦੇ ਵੱਲੋਂ ਲਿਖੀ ਗਈ ਪੋਇਮ ਉਹਦੀ ਮਨੋਦਸ਼ਾ ਨੂੰ ਐਕਸਪਲੇਨ ਕਰਦੀ ਆ। ਇੱਥੇ ਇੱਕ ਹੋਰ ਇੰਟਰਸਟਿੰਗ ਗੱਲ ਦੱਸਣੀ ਬਣਦੀ ਆ ਕਿ ਜਿਹੜੇ ਹਫਤੇ Vijay Singh ਨੇ ਆਤਮ ਹੱਤਿਆ ਕੀਤੀ, ਉਸੇ ਵੀਕ Vijay Singh ਨੂੰ ਉਹਦੀ ਮਾਂ ਹਰਦੇਵ ਕੌਰ ਵੱਲੋਂ ਗਰਾਊਂਡ ਕੀਤਾ ਗਿਆ ਹੁੰਦਾ, ਮਤਲਬ ਕਿ ਉਹਨੂੰ ਕਿਸੇ ਗੱਲ ਦੀ ਸਜ਼ਾ ਦੇ ਤੌਰ ਤੇ ਡਿਸਿਪਲਿਨ ਕਰਨ ਦੇ ਲਈ ਘਰ ਵਿੱਚ ਹੀ ਰੱਖਿਆ ਗਿਆ ਹੁੰਦਾ। ਤੇ ਜਦੋਂ ਕਿਸੇ ਬੱਚੇ ਨੂੰ ਗਰਾਊਂਡ ਕੀਤਾ ਜਾਂਦਾ ਵਾ, ਉਹਨੂੰ ਘਰ ਤੋਂ ਬਾਹਰ ਖੇਡਣ ਜਾਂ ਆਪਣੇ ਦੋਸਤਾਂ ਮਿੱਤਰਾਂ ਨਾਲ ਮਿਲਣ ਦੀ ਪਰਮਿਸ਼ਨ ਨਹੀਂ ਹੁੰਦੀ। ਇੱਥੇ ਹਰਦੇਵ ਕੌਰ ਇਹ ਵੀ ਦੱਸਦੀ ਆ ਕਿ ਉਹਨੇ ਵਿਜੇ ਨੂੰ ਇਹ ਗੱਲ ਵੀ ਆਖੀ ਹੁੰਦੀ ਆ ਕਿ ਜੇ ਉਹਦੇ ਬਿਹੇਵੀਅਰ ਦੇ ਵਿੱਚ ਸੁਧਾਰ ਨਹੀਂ ਆਉਂਦਾ ਤੇ ਉਹਦਾ ਫੁੱਟਬਾਲ ਖੇਡਣਾ ਵੀ ਪੱਕਾ ਬੰਦ ਕਰ ਦਿੱਤਾ ਜਾਊਗਾ। ਹੁਣ ਮਾਂ-ਬਾਪ ਆਮ ਤੌਰ ਤੇ ਇਦਾਂ ਦੀ ਗੱਲ ਬੱਚਿਆਂ ਨੂੰ ਆਖ ਦਿੰਦੇ ਆ ਤੇ ਇਹਦੇ ਵਿੱਚ ਕੋਈ ਹੈਰਾਨੀ ਵਾਲੀ ਗੱਲ ਹੋਣੀ ਨਹੀਂ ਚਾਹੀਦੀ, ਪਰ ਉਸ ਟਾਈਮ ਤੇ Vijay Singh ਨਾਲ ਸਕੂਲ ਵਿੱਚ ਚੱਲਦੀ ਬੁਲਿੰਗ ਕਰਕੇ ਉਹ ਪਹਿਲਾਂ ਹੀ ਇੱਕ ਬਹੁਤ ਕਮਜ਼ੋਰ ਮੈਂਟਲ ਸਟੇਟ ਦੇ ਵਿੱਚ ਹੁੰਦਾ ਆ। ਉੱਪਰੋਂ ਉਹਨੂੰ ਘਰ ਵਿੱਚ ਗਰਾਊਂਡ ਕੀਤੇ ਜਾਣ ਨਾਲ ਹੋ ਸਕਦਾ ਵਾ ਉਹ ਹੋਰ ਵੀ ਜ਼ਿਆਦਾ ਮੈਂਟਲੀ ਆਈਸੋਲੇਟ ਹੋ ਗਿਆ ਹੋਵੇ ਤੇ ਉਹਦੀ ਹਾਲਤ ਹੋਰ ਵੀ ਜ਼ਿਆਦਾ ਵਿਗੜ ਗਈ ਹੋਵੇ। ਅੱਜ ਦੇ ਟਾਈਮ ਤੇ ਬੱਚਿਆਂ ਕੋਲ ਆਪਣੇ ਦੋਸਤਾਂ ਨਾਲ ਸੋਸ਼ਲਾਈਜ਼ ਕਰਨ ਲਈ ਫੋਨ ਵਗੈਰਾ ਹੁੰਦੇ ਆ ਤੇ ਆਮ ਤੌਰ ਤੇ ਕਿਹਾ ਜਾਂਦਾ ਵਾ ਕਿ ਜੇ ਤੁਸੀਂ ਆਪਣੇ ਬੱਚੇ ਨੂੰ ਘਰ ਵਿੱਚ ਗਰਾਊਂਡ ਕੀਤਾ ਵਾ ਤੇ ਘੱਟੋ ਘੱਟ ਉਹਦੀ ਸੋਸ਼ਲ ਮੀਡੀਆ ਤੇ ਐਕਸੈਸ ਹੈ ਜਿਹੜੀ ਉਹ ਬੰਦ ਨਾ ਕਰੋ, ਕਿਉਂਕਿ ਇਹਦੇ ਨਾਲ ਬੱਚੇ ਹੋਰ ਵੀ ਜ਼ਿਆਦਾ ਆਈਸੋਲੇਟ ਹੋ ਜਾਂਦੇ ਆ ਤੇ ਇਸ ਆਈਸੋਲੇਸ਼ਨ ਦਾ ਉਹਨਾਂ ਦੀ ਦਿਮਾਗੀ ਹਾਲਤ ਤੇ ਗਲਤ ਅਸਰ ਪੈਂਦਾ। ਪਰ ਉਸ ਟਾਈਮ ਤੇ ਇਹ ਸਭ ਸਹੂਲਤਾਂ ਨਹੀਂ ਹੁੰਦੀਆਂ ਤੇ ਇਸ ਆਈਸੋਲੇਸ਼ਨ ਨੇ ਹੋ ਸਕਦਾ ਵਾ Vijay Singh ਨੂੰ ਹੋਰ ਵੀ ਜ਼ਿਆਦਾ ਮੈਂਟਲੀ ਪੁਸ਼ ਕਰ ਦਿੱਤਾ ਹੋਵੇ। Vijay Singh ਬਾਰੇ ਇੰਟਰਨੈਟ ਤੇ ਕੁਝ ਜ਼ਿਆਦਾ ਜਾਣਕਾਰੀ ਨਹੀਂ ਮਿਲਦੀ, ਬਸ ਕੁਝ ਨਿਊਜ਼ਪੇਪਰ ਆਰਟੀਕਲ ਤੇ ਇੱਕ ਦੋ ਬਲੌਗ ਇਹਦੇ ਤੇ ਲਿਖੇ ਗਏ ਆ ਤੇ ਇਸ ਕੇਸ ਵਿੱਚ ਜਿਹੜੀ ਇਨਵੈਸਟੀਗੇਸ਼ਨ ਕੀਤੀ ਗਈ ਉਹਦੇ ਤੇ ਵੀ ਜਿਹੜੀ ਰਿਪੋਰਟ ਪ੍ਰਕਾਸ਼ਿਤ ਕੀਤੀ ਗਈ ਉਹ ਵੀ ਕਿਤੇ ਨਹੀਂ ਮਿਲਦੀ। ਪਰ ਜੋ ਵੀ ਇਨਫੋਰਮੇਸ਼ਨ ਮਿਲਦੀ ਆ ਉਹਦੇ ਤੋਂ ਇਹ ਗੱਲਾਂ ਤੇ ਕਲੀਅਰ ਹੋ ਜਾਂਦੀਆਂ ਵਾ ਕਿ Vijay Singh ਨਾਲ ਸਕੂਲ ਵਿੱਚ ਬੁਲਿੰਗ ਹੁੰਦੀ ਸੀ ਤੇ ਇਹ ਗੱਲ ਉਹਨੇ ਆਪਣੇ ਫੈਮਿਲੀ ਫਰੈਂਡ ਟੌਮ ਲੂਇਸ ਦੇ ਨਾਲ ਕੀਤੀ ਤੇ ਇਹ ਗੱਲ ਵੀ ਕਲੀਅਰ ਸੀ ਕਿ ਇਹ ਸਾਰੀਆਂ ਗੱਲਾਂ ਉਹਨੇ ਆਪਣੇ ਘਰ ਆਪਣੀ ਫੈਮਿਲੀ ਦੇ ਨਾਲ ਖੁੱਲ੍ਹ ਕੇ ਨਹੀਂ ਕੀਤੀਆਂ ਹੁੰਦੀਆਂ। ਤੇ ਦੂਜੇ ਬੰਨੇ ਸਕੂਲ ਵਾਲਿਆਂ ਨੇ ਬੁਲਿੰਗ ਵਾਲੇ ਐਂਗਲ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ, ਪਰ ਜਦੋਂ ਇੱਕ ਇੰਡੀਪੈਂਡੈਂਟ ਰਿਪੋਰਟਰ ਲੀਸਾ ਅਜ਼ੀਜ਼ ਨੇ ਇਸੇ ਸਕੂਲ ਵਿੱਚ ਜਿਹੜੇ 35-40 ਸਾਊਥ ਏਸ਼ੀਅਨ ਕਲਚਰ ਦੇ ਬੱਚੇ ਪੜ੍ਹਦੇ ਸੀ ਉਹਨਾਂ ਦੇ ਕੇਸ ਇਨਵੈਸਟੀਗੇਟ ਕੀਤੇ ਤੇ ਪਤਾ ਲੱਗਦਾ ਵਾ ਕਿ ਇਹਨਾਂ ਬੱਚਿਆਂ ਵਿੱਚੋਂ ਮੈਜੋਰਿਟੀ ਬੱਚਿਆਂ ਦੇ ਨਾਲ ਸਕੂਲ ਵਿੱਚ ਬੁਲਿੰਗ ਹੋ ਚੁੱਕੀ ਸੀ। ਹੁਣ Vijay Singh ਦੀ ਮੌਤ ਤੋਂ ਬਾਅਦ ਜਿਹੜੀ ਇਨਕੁਆਇਰੀ ਹੋਈ, ਉਹਦੇ ਵਿੱਚ ਵੀ ਜੋ ਗੱਲਾਂ ਆਖੀਆਂ ਗਈਆਂ, ਉਹਦੇ ਤੋਂ ਇਹ ਲੱਗਦਾ ਵਾ ਕਿ ਇਸ ਇਨਕੁਆਇਰੀ ਵਿੱਚ ਕੋਈ ਖਾਸ ਕੋਸ਼ਿਸ਼ ਨਹੀਂ ਕੀਤੀ ਗਈ ਇਸ ਕੇਸ ਦੀ ਜੜ੍ਹ ਤੱਕ ਪਹੁੰਚਣ ਲਈ। ਤੇ ਇਸ ਰਿਪੋਰਟ ਵਿੱਚ ਕਿਹਾ ਜਾਂਦਾ ਵਾ ਕਿ ਕੋਈ ਵੀ ਇੱਦਾਂ ਦਾ ਐਵੀਡੈਂਸ ਨਹੀਂ ਮਿਲਿਆ ਜੋ ਇਸ ਗੱਲ ਵੱਲ ਇਸ਼ਾਰਾ ਕਰਦੀ ਹੋਵੇ ਕਿ Vijay Singh ਦੀ ਮੌਤ ਬੁਲਿੰਗ ਕਰਕੇ ਹੋਈ ਆ। ਤੇ ਅੱਜ ਤੱਕ ਪੱਕੇ ਤੌਰ ਤੇ ਇਹ ਨਹੀਂ ਕਿਹਾ ਜਾ ਸਕਿਆ ਕਿ Vijay Singh ਨੇ ਆਤਮ ਹੱਤਿਆ ਕਿਉਂ ਕੀਤੀ। ਤੇ ਇਸ ਕੇਸ ਦੇ ਵਿੱਚ Vijay Singh ਦੇ ਕਤਲ ਦਾ ਐਂਗਲ ਵੀ ਕਦੀ ਇਨਵੈਸਟੀਗੇਟ ਨਹੀਂ ਕੀਤਾ ਗਿਆ। ਬੁਲਿੰਗ ਅੱਜ ਵੀ ਸਕੂਲਾਂ ਵਿੱਚ ਬੜਾ ਵੱਡਾ ਮਸਲਾ ਆ ਤੇ ਜੋ ਬੱਚੇ ਬਾਕੀ ਬੱਚਿਆਂ ਨਾਲੋਂ ਅਲੱਗ ਵਿਖਾਈ ਦਿੰਦੇ ਆ, ਉਹਨਾਂ ਨਾਲ ਬੁਲਿੰਗ ਹੋਣ ਦੇ ਚਾਂਸ ਜ਼ਿਆਦਾ ਹੁੰਦੇ ਆ। ਸਕੂਲਾਂ ਵੱਲੋਂ ਕਾਫੀ ਸਟ੍ਰਿਕਟ ਐਂਟੀ ਬੁਲਿੰਗ ਤੇ ਐਂਟੀ ਰੇਸਿਜ਼ਮ ਪਾਲਿਸੀਜ਼ ਅੱਜ ਕੱਲ੍ਹ ਬਣਾਈਆਂ ਜਾਂਦੀਆਂ ਵਾ, ਪਰ ਫਿਰ ਵੀ 8 ਤੋਂ 18 ਸਾਲ ਦੀ ਉਮਰ ਦੇ ਵਿੱਚ 20% ਮੁੰਡੇ ਤੇ 15% ਕੁੜੀਆਂ ਜਿਹੜੀਆਂ ਵਾ ਉਹ ਕਿਸੇ ਨਾ ਕਿਸੇ ਟਾਈਮ ਤੇ ਬੁਲਿੰਗ ਐਕਸਪੀਰੀਅੰਸ ਕਰਦੀਆਂ। ਤੇ ਬੁਲੀ ਹੋਣ ਵਾਲੇ ਬੱਚਿਆਂ ਲਈ ਉਦੋਂ ਹੋਰ ਵੀ ਜ਼ਿਆਦਾ ਔਖਾ ਹੋ ਜਾਂਦਾ ਵਾ ਜਦੋਂ ਉਹ ਇਸ ਚੀਜ਼ ਬਾਰੇ ਆਪਣੇ ਘਰ ਜਾ ਕੇ ਖੁੱਲ੍ਹ ਕੇ ਆਪਣੇ ਮਾਂ ਪਿਓ ਨਾਲ ਗੱਲ ਨਾ ਕਰ ਸਕਣ, ਕਿਉਂਕਿ ਘਰ ਵਾਲੇ ਵੀ ਕਈ ਇਸ ਚੀਜ਼ ਬਾਰੇ ਫੁੱਲੀ ਇਨਫੋਰਮਡ ਨਹੀਂ ਹੁੰਦੇ ਤੇ ਉਹਨਾਂ ਨੂੰ ਨਹੀਂ ਪਤਾ ਹੁੰਦਾ ਕਿ ਇਸ ਚੀਜ਼ ਨਾਲ ਕਿੱਦਾਂ ਡੀਲ ਕਰਨਾ ਵਾ ਤੇ ਜੇ ਕੋਈ ਬੱਚਾ ਬੁਲੀ ਹੋਣ ਡਿਆ ਵਾ ਤੇ ਘਰ ਵਿੱਚ ਕਿਹੜੇ ਇੱਦਾਂ ਦੇ ਸਾਈਨ ਆ ਜਿਨ੍ਹਾਂ ਤੋਂ ਇਹ ਚੀਜ਼ ਦਾ ਪਤਾ ਲੱਗ ਸਕਦਾ ਆ। ਜੇ ਕੋਈ ਬੱਚਾ ਸਕੂਲ ਵਿੱਚ ਬੁਲੀ ਹੁੰਦਾ ਵਾ ਤੇ ਉਹਦਾ ਸਭ ਤੋਂ ਵੱਡਾ ਸਾਈਨ ਇਹ ਹੋ ਸਕਦਾ ਵਾ ਕਿ ਉਹ ਕੋਈ ਨਾ ਕੋਈ ਇੱਦਾਂ ਦੇ ਬਹਾਨੇ ਲੱਭਣ ਦੀ ਕੋਸ਼ਿਸ਼ ਕਰੂਗਾ ਜਿਹਦੇ ਕਰਕੇ ਉਹਨੂੰ ਸਕੂਲ ਨਾ ਜਾਣਾ ਪਵੇ। ਕੁਛ ਬੱਚੇ ਆਮ ਤੌਰ 'ਤੇ ਬਹੁਤ ਜ਼ਿਆਦਾ ਗੱਲਾਂ ਬਾਤਾਂ ਮਾਰਨ ਵਾਲੇ ਹੁੰਦੇ ਆ, ਪਰ ਜਦੋਂ ਉਹਨਾਂ ਨਾਲ ਬੁਲਿੰਗ ਸ਼ੁਰੂ ਹੁੰਦੀ ਆ ਤੇ ਉਹ ਬਹੁਤ ਸ਼ਾਂਤ ਰਹਿਣਾ ਸ਼ੁਰੂ ਕਰ ਦਿੰਦੇ ਆ। ਇਸ ਤੋਂ ਇਲਾਵਾ ਜੇ ਕਿਸੇ ਨਾਲ ਬੁਲਿੰਗ ਦੇ ਵਿੱਚ ਫਿਜ਼ੀਕਲ ਵਾਇਲੈਂਸ ਹੁੰਦੀ ਆ ਤੇ ਫਿਰ ਇਹਦੇ ਸਾਈਨ ਓਬਵੀਅਸਲੀ ਉਹਨਾਂ ਦੇ ਸਰੀਰ 'ਤੇ ਵੇਖੇ ਜਾ ਸਕਦੇ ਆ। ਜੇ ਕੋਈ ਬੱਚਾ ਘਰੇ ਆਉਂਦਾ ਵਾ ਤੇ ਉਹਦੇ ਕੱਪੜੇ ਪਾਟੇ ਹੋਏ ਆ, ਜਾਂ ਜੇ ਕੋਈ ਸਰਦਾਰ ਬੱਚਾ ਵਾ ਤੇ ਉਹਦਾ ਪਟਕਾ ਲਾਹ ਦਿੱਤਾ ਗਿਆ ਵਾ, ਇੱਦਾਂ ਦੇ ਛੋਟੇ ਛੋਟੇ ਸਾਈਨ ਹੁੰਦੇ ਆ ਜੋ ਬੁਲਿੰਗ ਦੇ ਵੱਲ ਇਸ਼ਾਰਾ ਕਰ ਸਕਦੇ ਆ। ਇਸ ਕਰਕੇ ਇੱਥੇ ਜਿਹੜੀ ਕਮਿਊਨੀਕੇਸ਼ਨ ਹੈ ਬੱਚਿਆਂ ਨਾਲ, ਖਾਸ ਕਰਕੇ ਜੋ ਸਕੂਲ ਵਿੱਚ ਪੜ੍ਹਦੇ ਆ, ਉਹ ਬਹੁਤ ਜ਼ਿਆਦਾ ਜ਼ਰੂਰੀ ਆ। ਤੇ ਕਮਿਊਨੀਕੇਸ਼ਨ ਦੀ ਜ਼ਿੰਮੇਵਾਰੀ ਇਕੱਲੀ ਮਾਂ ਦੀ ਨਹੀਂ ਹੁੰਦੀ, ਪਿਓ ਦੀ ਵੀ ਓਨੀ ਹੁੰਦੀ ਆ। ਤੇ ਇਸ ਤੋਂ ਇਲਾਵਾ ਘਰ ਵਿੱਚ ਮਾਹੌਲ ਵੀ ਇੱਦਾਂ ਦਾ ਹੋਣਾ ਚਾਹੀਦਾ ਵਾ ਕਿ ਜੇ ਕਿਸੇ ਬੱਚੇ ਨਾਲ ਇੱਦਾਂ ਦਾ ਕੋਈ ਕੰਮ ਹੁੰਦਾ ਆ ਤੇ ਐਟਲੀਸਟ ਉਹ ਘਰ ਵਿੱਚ ਆ ਕੇ ਆਪਣੇ ਮਾਂ ਪਿਓ ਨਾਲ ਖੁੱਲ੍ਹ ਕੇ ਗੱਲ ਕਰ ਸਕੇ। ਤੁਹਾਡੇ ਇਸ ਇਸ਼ੂ 'ਤੇ ਕੀ ਵਿਚਾਰ ਆ, ਤੁਸੀਂ ਕਮੈਂਟਾਂ ਵਿੱਚ ਸ਼ੇਅਰ ਕਰ ਸਕਦੇ ਜੇ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ, ਚੈਨਲ ਵੀ ਸਬਸਕ੍ਰਾਈਬ ਕਰ ਲਓ। ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਸਤਿ ਸ੍ਰੀ ਅਕਾਲ।